ਸਭ ਤੋਂ ਵੱਡੀ ਖਬਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਸ ਨੂੰ ਕਿ ਅੱਜ ਅੰਮ੍ਰਿਤਸਰ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਦੇ ਵੱਲੋਂ ਨਰਾਇਣ ਸਿੰਘ ਚੌੜਾ ਦਾ 7 ਦਿਨ ਲਈ ਰਿਮਾਂਡ ਮੰਗਿਆ ਗਿਆ, ਪਰ ਅਦਾਲਤ ਦੇ ਵੱਲੋਂ ਨਰਾਇਣ ਸਿੰਘ ਚੌੜਾ ਦੇ 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ। ਤਾਂ 3 ਦਿਨ ਪੁਲਿਸ ਰਿਮਾਂਡ ਦੇ ਉੱਤੇ ਰਹੇਗਾ ਅੱਤਵਾਦੀ ਨਰਾਇਣ ਸਿੰਘ ਚੌੜਾ, ਜਿਸ ਦੇ ਉੱਤੇ ਦਰਜਨਾਂ ਮਾਮਲੇ ਨੇ, ਜਿਸ ਦੇ ਉੱਤੇ ਵੱਡੇ ਗੰਭੀਰ ਇਲਜ਼ਾਮ ਵੀ ਲੱਗੇ ਨੇ, ਜੋ ਕਿ ਇੱਕ ਖਾਲਿਸਤਾਨ ਲਿਬਰਲ ਫੋਰਸ ਦੇ ਨਾਲ ਸੰਬੰਧਿਤ ਹੈ, ਜੋ ਕਿ ਖਾਲਿਸਤਾਨੀ ਸਮਰਥਕ ਆ, ਜਿਸ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਗੁਰੂ ਸਾਹਿਬ ਦੀ ਮਿਹਰ ਰਹੀ ਕਿ ਸੁਖਬੀਰ ਸਿੰਘ ਬਾਦਲ ਦੇ ਉਹ ਗੋਲੀ ਨਹੀਂ ਲੱਗੀ, ਗੋਲੀ ਦਾ ਰੁਖ ਕਿਧਰੇ ਹੋਰ ਕਰ ਦਿੱਤਾ ਜੋ ਉੱਥੇ ਡਿਊਟੀ ਨਿਭਾ ਰਹੇ ਸੀ ਪੁਲਿਸ ਮੁਲਾਜ਼ਮ ਉਹਨਾਂ ਦੇ ਵੱਲੋਂ। ਤਾਂ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਦਾ ਕਿ ਹੁਣ 3 ਦਿਨ ਦਾ ਪੁਲਿਸ ਰਿਮਾਂਡ। ਪੁਲਿਸ ਰਿਮਾਂਡ ਦੇ ਦੌਰਾਨ ਅਹਿਮ ਤੇ ਵੱਡੇ ਖੁਲਾਸੇ ਹੋਣਗੇ ਕਿ ਆਖਰ ਨਰਾਇਣ ਸਿੰਘ ਚੌੜਾ ਖੁਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਰਨ ਆਇਆ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਹੀ ਹੱਥ ਹੈ। ਵਕੀਲ ਕੀ ਕਹਿ ਰਹੇ ਨੇ, ਇੱਕ ਵਾਰ ਵਕੀਲ।
ਪੁਲਿਸ ਨੇ 7 ਦਿਨ ਦੇ ਰਿਮਾਂਡ ਦੀ
कितने दिन की रिमांड दी गई है?
ਪਿੱਛੇ ਕਰ ਲਓ ਨਾ ਇਹਨੂੰ।
Just a second, just a second.
ਪਿੱਛੇ ਕਰ
ਯਾਰ, ਮਾਈਕ ਤੇ ਥੱਲੇ ਕਰ ਲਓ।
ਪਿੱਛੇ ਕਰ।
ਵਕੀਲ ਮੁਬਾਰਕ ਸਿੰਘ ਜਿਹੜੇ ਜਾਣਕਾਰੀ ਦੇ पुलिस की तरफ से कितने दिनों की रिमांड मांगी गई?
ਹਾਂਜੀ। 7 दिन की।
कितने दिनों की दी गई है?
3 दिन की।
ਤਾਂ ਪੁਲਿਸ ਵੱਲੋਂ 7 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਗਈ ਸੀ, ਪਰ ਅਦਾਲਤ ਵੱਲੋਂ
ਹਾਂਜੀ, ਕਮਰ ਮੁਬਾਰਕ ਸਿੰਘ। 3 ਦਿਨ ਦਾ ਰਿਮਾਂਡ ਹੋਇਆ। ਉਹਨਾਂ ਨੇ ਮੈਨਜ਼ਰੀਆ ਕਹਿੰਦੇ ਸਾਨੂੰ ਵਜ੍ਹਾ ਜਿਹੜੀ ਹੈ ਪਤਾ ਲੱਗਣੀ ਚਾਹੀਦੀ, ਰੰਜਿਸ਼ ਕਾਹਦੇ ਲਈ ਇਹਨੇ ਮਾਰਨ ਦੀ ਕੋਸ਼ਿਸ਼ ਕੀਤੀ। ਇਸ ਗਰਾਊਂਡ ਦੇ ਉੱਤੇ ਰਿਮਾਂਡ ਮੰਗਿਆ ਸੀ, ਬਟ ਜੱਜ ਸਾਹਿਬ ਨੇ 3 ਦਿਨ ਦਾ ਰਿਮਾਂਡ ਦਿੱਤਾ, 7 ਦਿਨ ਦਾ ਮੰਗਿਆ ਸੀ ਉਹਨਾਂ।
ਮੰਗਿਆ 7 ਦਿਨ ਦਾ ਸੀ, ਮਿਲਿਆ 3 ਦਿਨ।
3 ਦਿਨ।
ਕਿਹਾ ਜਾ ਰਿਹਾ ਕਿ 10 ਦਿਨ ਦਾ ਮੰਗਿਆ ਸੀ ਰਿਮਾਂਡ?
7 ਦਿਨ ਦਾ।
7 ਦਿਨ ਦਾ ਮੰਗਿਆ।
ਹਾਂ, ਆਰਗੂਮੈਂਟ ਤੇ ਉਹੀ ਹੋਣੀ ਸੀ ਨਾ, ਲੀਗਲ ਗਰਾਊਂਡ ਦੇ ਉੱਤੇ ਆਰਗੂਮੈਂਟ। ਇਲੀਗਲ ਕਸਟਡੀ ਦੇ ਵਿੱਚ ਡਿਟੇਨ ਕਰਕੇ ਓਲਡ ਏਜ ਪਰਸਨ ਨੂੰ ਰੱਖਿਆ ਵਾ 24 ਘੰਟਿਆਂ ਤੋਂ ਵੱਧ।
ਸਭ ਤੋਂ ਜ਼ਰੂਰੀ ਗੱਲ ਇੱਕ ਇਹ ਹੈਗੀ ਆ ਕਿ ਇਹਨਾਂ ਨੂੰ ਜਿਹੜਾ ਹੈਗਾ ਵਾ ਵਿਦਇਨ 24 ਆਵਰ ਪੇਸ਼ ਨਹੀਂ ਕੀਤਾ ਗਿਆ, ਜਿਹੜੀ ਕਿ ਸੈਕਸ਼ਨ 58 BNSS ਦੇ ਜਿਹੜੀ ਵਾਇਲੇਸ਼ਨਸ ਹੈਗੀ ਆ, ਉਹ ਸਾਡੀ ਐਪਲੀਕੇਸ਼ਨ ਪਹਿਲਾਂ ਆ ਗਈ ਆ। ਇਹਨਾਂ ਨੇ ਗ੍ਰਿਫਤਾਰੀ ਤੋਂ ਪਹਿਲਾਂ ਇਹਨਾਂ ਦੇ ਘਰ ਰੇਡ ਕੀਤਾ, ਇਹਨਾਂ ਦੇ ਘਰੇ ਆਰਟੀਕਲ ਜਿੰਨੇ ਵੀ ਸੀਗੇ, CCTV cameras, DVR ਔਰ ਜੁਐਲਰੀ ਤੇ ਰਿਟਨ ਲਿਟਰੇਚਰ, ਉਹ ਸਾਰਾ ਜਿਹੜਾ ਕੈਪਚਰ ਕੀਤਾ ਇਹਨਾਂ ਦੀ। ਮੇਰਾ ਨਾਮ ਜਗਦੀਪ ਸਿੰਘ ਰੰਧਾਵਾ ਐਡਵੋਕੇਟ।
ਤੁਸੀਂ ਕੇਸ ਦੇਖ ਰਹੇ ਹੋ ਸਰ?
ਹਾਂਜੀ, ਅਸੀਂ ਦੋਨੇ ਦੇਖ ਰਹੇ ਹਾਂ ਜੀ।
ਓਕੇ, ਤੇ ਇਹ ਪੁਲਿਸ ਵੱਲੋਂ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਸੀ?
ਪੁਲਿਸ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀਗਾ। ਹੁਣ 8 ਤਰੀਕ, 8 ਤੋਂ 3 ਦਾ ਮਿਲਿਆ, 8 ਤਰੀਕ ਨੂੰ ਪੇਸ਼ ਕਰਨਗੇ, 8 ਤਰੀਕ ਨੂੰ ਪੇਸ਼ ਕਰਨਗੇ।
ਜਿੱਥੇ ਹਰ ਕੋਈ ਨਰਾਇਣ ਸਿੰਘ ਚੌੜਾ ਦੇ ਇਸ ਕਾਇਰਾਨਾ ਹਰਕਤ ਨੂੰ ਘਟੀਆ ਦੱਸ ਰਿਹਾ, ਉੱਥੇ ਹੀ ਇੱਕ ਅਜਿਹੀ ਮਹਿਲਾ ਸਾਹਮਣੇ ਆਈ ਜਿਸ ਨੇ ਕਿ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਲੱਡੂ ਵੰਡੇ, ਮਠਿਆਈ ਵੰਡੀ। ਅਦਾਲਤ ਦੇ ਵਿੱਚ ਦਰਅਸਲ ਅੱਜ ਨਰਾਇਣ ਸਿੰਘ ਚੌੜਾ ਨੂੰ ਪੇਸ਼ ਕਰਨਾ ਸੀ। ਅੰਮ੍ਰਿਤਸਰ ਦੀ ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਪਹਿਲਾਂ ਦਰਵਾਜ਼ੇ ਦੇ ਉੱਤੇ ਇੱਕ ਮਹਿਲਾ ਖੜ ਗਈ ਮਠਿਆਈ ਲੈ ਕੇ, ਤੇ ਜੋ ਕਿ ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ, ਹਰਸਿਮਰਤ ਕੌਰ ਬਾਦਲ ਦਾ ਨਾਮ ਲੈ ਕੇ ਉਹਨਾਂ ਤੋਂ ਨਾਰਾਜ਼ ਨਜ਼ਰ ਆਈ, ਉਹਨਾਂ ਦੇ ਪ੍ਰਤੀ ਨਾਰਾਜ਼ਗੀ ਜ਼ਾਹਰ ਕਰਦੀ ਹੋਈ ਨਜ਼ਰ ਆਈ ਤੇ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਉਹ ਮਠਿਆਈਆਂ ਵੰਡਦੀ ਹੋਈ ਨਜ਼ਰ ਆਈ। ਤਾਂ ਜਿਸ ਤੋਂ ਬਾਅਦ ਕਾਫੀ ਜ਼ਿਆਦਾ ਉੱਥੇ ਹਾਈ ਵੋਲਟੇਜ ਡਰਾਮਾ ਹੋਇਆ। ਹਾਈ ਵੋਲਟੇਜ ਡਰਾਮਾ ਹੋਣ ਤੋਂ ਬਾਅਦ ਉੱਥੇ ਮਹਿਲਾ ਕਾਂਸਟੇਬਲ ਆਉਂਦੀਆਂ ਨੇ, ਮਹਿਲਾ ਵਕੀਲ ਆਉਂਦੀਆਂ ਨੇ ਤੇ ਫਿਰ ਉਸ ਮਹਿਲਾ ਨੂੰ ਅੰਦਰ ਲੈ ਕੇ ਜਾਇਆ ਗਿਆ। ਇੱਕ ਵਾਰ ਤੁਹਾਨੂੰ